ਆ ਟਾਈਮ ਸਿਰ ਬੰਨੀ ਹੁੰਦੀ ਕਿਤੇ।
ਸਾਬੀ, ਵੇ ਸਾਬੀ, ਹੁਣ ਕੱਲ ਹੀ ਉੱਤੇ ਚੜ ਗਿਆ, ਹੁਣ ਤੇ ਤੇਰੇ ਵੀਰ ਨੇ ਬੰਨ ਹੀ ਲੈਣਾ ਸੀ ਇਹਨੂੰ ਸਾਰੀ ਨੂੰ।
ਹਾਂਜੀ ਭਾਬੀ। ਉਹ ਭਾਬੀ ਚੱਲ ਕੋਈ ਗੱਲ ਨਹੀਂ, ਕੱਲਾ ਮੈਂ ਕਿਹਾ ਧੁੱਪੇ ਲੱਗਾ ਵਾ ਤਾਂ ਕਰਕੇ। ਰਹਿ ਗਈ ਥੋੜੀ ਜੀ।
ਜੇ ਤੈਨੂੰ ਇੰਨਾ ਫਿਕਰ ਜੇ ਤੈਨੂੰ ਇੰਨਾ ਫਿਕਰ ਹੁੰਦਾ ਨਾ ਤੇ ਉਦਣ ਦੀ ਬੰਨ ਲੈਂਦਾ ਜਿੱਦਣ ਦੀ ਨੇਰੀ ਨਾ ਉੱਡੀ ਸੀ।
ਭਾਬੀ ਕੱਲੇ ਕੋਲੋਂ ਕਿੱਥੋਂ ਬਚਣੀ ਮੇਰੇ ਕੋਲ?
ਨਾ ਉਹ ਸਵੇਰ ਦਾ ਬੰਨਣ ਹੀ ਡਿਆ, ਕਿੰਨਾ ਚਿਰ ਹੋ ਗਿਆ ਘੰਟਾ ਨੂੰ ਲੱਗੇ ਨੂੰ।
ਤੇ ਤਾਂ ਹੀ ਤੇ ਮੈਂ ਨਾਲ ਲੱਗ ਗਿਆ ਵੀ ਕੱਲੇ ਕੋਲੋਂ ਨਹੀਂ ਬਚਣ ਡਈ।
ਆਹੋ, ਫਿਰ ਤੁਰ ਕੇ ਆਣ ਕੇ ਹੁਣ ਤੇ ਤੂੰ ਚੜ ਗਿਆ ਉੱਤੇ।
ਕੋਈ ਨਹੀਂ।
ਚਾਰ ਕ ਨੰਬਰ ਬਣਾਉਣ ਨੂੰ।
ਚਾਰ ਨਹੀਂ ਬਹਾਨੇ, ਵੱਧ ਬਹਾਨੇ ਆ।
ਬਸ ਹੈ ਹੋਈ ਗੱਲਾਂ ਕਰਿਆ ਕਰ, ਤੈਨੂੰ ਤਾਂ ਗੱਲ ਕੀਤੀ ਦਾ ਵੀ ਅਸਰ ਹੈ ਨੀ, ਗਾੜੀਆਂ ਹੱਸ ਕੇ ਟਾਲ ਛੱਡਣਾ ਵਾ।
ਲਿਆ ਵੀਰ ਇੱਧਰ ਨੂੰ ਕਰੋ।
ਆ ਜਾਓ, ਘੁੱਟ ਪਾਣੀ ਧਾਣੀ ਤੁਸੀਂ ਪੀ ਲਓ, ਥੱਲੇ ਲੱਗਾ ਰਹਿਣ ਦੋ ਫਿਰ ਇਹਨੂੰ।
ਔਰਾ ਕੋਈ ਗੱਲ ਨਹੀਂ।
ਸ਼ਿਕੰਜਵੀ ਬਣਾਵਾਂ ਤੁਹਾਡੇ ਲਈ?
ਨਹੀਂ, ਸ਼ਿਕੰਜਵੀ ਨਹੀਂ ਪੀਣੀ, ਚਾਹ ਪੀਵਾਂਗੇ।
ਚਲੋ ਚਾਹ ਬਣਾਉਣੀ ਆ, ਆ ਫਿਰ ਤੁਸੀਂ ਹਾਂ ਕਰ ਲਈ ਸਾਬੀ, ਹੁਣ ਫਿਰ ਕਰਕੇ ਵਿਖਾਵੀਂ ਮੈਨੂੰ।
ਨਹੀਂ, ਤੇਰਾ ਕੀ ਇਰਾਦਾ, ਮੇਰੀ ਮਾਂ ਦਾ ਭੋਗ ਪਾ ਦੀ ਹੁਣ?
ਹਾਂ ਹੈ, ਜੇ ਮੈਂ ਤੇਰੀ ਮਾਂ ਦੀ ਚਿੰਤਾ ਕਰਦੀ ਆ ਤੇ ਤੁਸੀਂ ਆਂਦੇ ਤੂੰ ਤੇ ਮੈਨੂੰ ਐਦਾਂ ਨਹੀਂ ਸੀ। ਦੱਸ, ਜੇ ਉਹਦੇ ਫਿਕਰ ਹੀ ਮੈਨੂੰ, ਉਹਦੇ ਇੰਨੀ ਪੀੜ ਹੁੰਦੀ ਤੇ ਫਿਕਰ ਮੈਨੂੰ ਹੀ ਹੋਈ ਸੀ। ਭੋਗ ਵਾਲਾ ਤੇ ਤੁਸੀਂ ਸਿਸਟਮ ਕਰਨ ਡਏ ਆ ਵੀ ਮੰਮੀ ਤੇ ਚੰਗੀ ਭਲੀ ਹੈ, ਤੇ ਜੇ ਉਹਦੇ ਵਿਚਾਰੀ ਤੇ ਥੋੜੀ ਬਹੁਤੀ ਕਮੀ ਆਈ ਆ, ਹੁਣ ਥੋੜੀ ਬਹੁਤੀ ਠੀਕ ਹੋ ਗਈ ਆ, ਹੁਣ ਗਾੜੀ ਉਹਨੂੰ ਵੱਧ ਤੋਂ ਵੱਧ ਪਾਣੀ ਪੀਣ ਨੂੰ ਦਵਾਂਗੇ, ਫਰੂਟ ਖਾਣ ਨੂੰ ਦਵਾਂਗੇ ਤੇ ਚੱਲ ਆਪੇ ਫਰਕ ਪੈ ਜਾਊਗਾ ਹੈ। ਤੇ ਤੁਸੀਂ ਤੇ ਐ ਕਰਦੇ ਆ ਵੀ ਜਿਵੇਂ ਮੰਮੀ ਨੂੰ ਕੱਲ ਦੱਸਿਆ ਗੁਰਦੇ ਖਰਾਬ, ਅੱਜ ਮੰਜੀ ਤੇ ਪੈਂਦੀ, ਕੱਲ ਉਹਦਾ ਕੰਮ ਹੁੰਦਾ, ਪਰਸੋਂ ਭੋਗ ਪੈਂਦਾ, ਕੰਮ ਨਿਬੜ ਜਾਂਦਾ।
ਯਾਰ
ਤੁਸੀਂ ਤੇ ਆਹ ਗੱਲਾਂ ਕਰਦੇ ਆ।
ਮੈਂ ਤੇ ਨਹੀਂ ਇਹ ਗੱਲ ਕਹੀ, ਇਹ ਤੇ ਗੱਲ ਤੂੰ ਹੀ ਉਦੋਂ ਮੈਨੂੰ ਸਮਝਾਉਂਦੇ ਸੀ ਉੱਥੇ ਬੈਠੀ ਵੀ ਹਾਂ ਹੈ ਉਹਦੇ ਤੇ ਇੰਨਾ ਹੀ ਖ- ਖਰਾਬ ਹੋ ਗਿਆ ਤੇ ਗੁਰਦਾ ਹੀ ਖਰਾਬ ਹੋ ਗਿਆ, ਲੱਪ ਪੱਥਰੀਆਂ ਦੀ ਕੱਢਤੀ ਦੇ ਅੰਦਰੋਂ।
ਮਨੀ, ਤੁਹਾਨੂੰ ਮਤਲਬ ਬਾਹਰ ਕੰਮ ਧੰਦਾ ਕੋਈ ਹੈ ਨਹੀਂ ਆ, ਤੁਸੀਂ ਮੇਰਾ ਹੀ ਮਗਜ ਖਾਣ ਆ ਗਏ ਜੀ।
ਮੈਂ ਮਗਜ ਨਹੀਂ ਖਾਂਦਾ, ਮੈਂ ਤੇ ਇਹ ਗੱਲ ਕਹਿੰਦਾ ਵੀ ਉਹਨੂੰ ਪੇਕਿਆਂ ਤੋਂ ਡੱਕ ਕੇ ਤੇ ਆਪ ਪੇਕੇ ਚਲੇ ਗਈ ਆ ਤੇ ਫਿਰ ਚੰਗੀ ਭਲੀ, ਕੋਈ ਚੱਕਰ ਨਹੀਂ ਹੈਗਾ।
ਕਿਹਨੂੰ ਪੇਕੇ ਡੱਕਿਆ? ਕਿਸੇ ਨੂੰ ਨਹੀਂ ਡੱਕਿਆ, ਸਭ ਆਪੋ ਆਪਣੀਆਂ ਮਰਜ਼ੀਆਂ ਕਰਦੇ ਆ। ਤੁਹਾਨੂੰ ਆਪਣੀ ਮਾਂ ਹੀ ਨਹੀਂ ਦੀਂਹਦੀ ਵੀ ਮੇਰੀ ਮਾਂ ਬਿਮਾਰ ਸੀ, ਤੇ ਉਧਰ ਨਾਨੀ ਵੀ ਪਈ ਜੇ, ਉਹਨੂੰ ਵੇਖ ਕੇ ਹੀ ਇੰਨੀ ਬਿਮਾਰ ਆ। ਤੁਸੀਂ ਇੱਧਰ ਮੰਮੀ ਦੀ ਕਰਦੇ ਚਿੰਤਾ ਤੇ ਭਾਵੇਂ ਨਾਨੀ ਦਾ ਭੋਗ ਪੈ ਜੇ।
ਚਲੋ ਕੋਈ ਗੱਲ ਨਹੀਂ, ਮਾਨੀ ਨਾਲ ਚੱਲਾਂਗੇ।
ਹੋਰ ਦੱਸ, ਆਂਦਾ ਤੂੰ ਤੇ ਆਨੀ ਹੈ ਮੰਮੀ ਬਿਮਾਰ ਆ, ਦੱਸ ਮੰਮੀ ਦੋ ਮਿੰਟ 'ਚ ਬਿਮਾਰ ਹੋਈ, ਦੋ ਮਿੰਟ 'ਚ ਠੀਕ ਹੋ ਗਈ। ਇਹਨਾਂ ਬੰਦਿਆਂ ਨੂੰ ਕੀ ਪਤਾ ਇਹਨਾਂ ਗੱਲਾਂ ਦਾ, ਪਰ ਇਹਨਾਂ ਨੇ ਨਾ ਮੇਰੇ ਨਾਲ ਹੀ ਮੱਥਾ ਮਾਰਨਾ ਹੁੰਦਾ ਆਣ ਕੇ। ਪਤਾ ਨਹੀਂ ਦਿਮਾਗ 'ਚ ਗੱਲਾਂ ਰਹਿ ਕਿੱਥੋਂ ਜਾਂਦੀਆਂ ਇੰਨੀਆਂ ਵੀ ਮੈਂ ਜਾ ਕੇ ਪੁੱਛ ਵੀ ਲਵਾਂ। ਕੰਮ ਧੰਦਾ ਕਰਦੇ ਫਿਰਦੇ ਆ ਬਾਹਰ ਸਭ ਕੁਛ, ਪਤਾ ਨਹੀਂ ਕਿੰਨਾ ਕਿੰਨਾ ਦਾ ਦਿਮਾਗ ਤਗੜਾ ਮੰਮੀ ਨੇ ਕਰ ਛੱਡਿਆ। ਸਾਰੀਆਂ ਗੱਲਾਂ ਪੁੱਛਣਗੇ ਮੇਰੇ ਤੋਂ ਆਣ ਕੇ, ਜਿਹੜੀ ਮੇਰੇ ਮੂੰਹੋਂ ਨਿਕਲੀ ਹੋਊਗੀ।
ਸੁੱਖ ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਮੈਂ ਰਸੋਈ ਦੀ ਸਫਾਈ ਕਰਨ ਡਈ, ਹੋਰ ਕੀ ਕਰਨਾ ਜੇ?
ਅੱਛਾ, ਕਰ ਲਈ ਆ?
ਕਰਨ ਡਈ ਆਂ।
ਠੀਕ ਠੀਕ ਹੈ। ਬਾਕੀ ਇਹ ਗੱਲ ਦੱਸ, ਮੈਂ ਪੁੱਤ ਤੇਰਾ ਮਾੜਾ ਥੋੜਾ ਸੋਚਦੀ ਆ। ਜੇ ਕਿਹਾ ਤੇ ਕੁਛ ਨਹੀਂ ਆ, ਜੇ ਮੈਂ ਵਾਂਢੇ ਚੱਲ ਗਈ ਆ ਤੇ ਇਹਦੇ ਵਿੱਚ ਤੇਰਾ ਹੀ ਭਲਾ ਹੋਇਆ ਵਾ।
ਕੀ ਕਿਹਾ ਮੰਮੀ ਮੈਂ?
ਚੱਲ ਮੈਂ ਤੇਰੀ ਨਾਨੀ ਦਾ ਪਤਾ ਲੈ ਆਈ।
ਤੇ ਮੰਮੀ ਮੈਂ ਕੀ ਮਾੜੀ ਗੱਲ ਕਹੀ ਹੈ? ਕੁਛ ਕਿਹਾ ਮੈਂ ਤੁਹਾਨੂੰ?
ਕੁਛ ਕਹਿਣ ਦਾ ਤੇ ਮੈਨੂੰ ਪਤਾ ਨਹੀਂ ਆ, ਓਦਾਂ ਮੈਂ ਗੱਲ ਕਰਦੀ ਆ ਵੀ ਦੱਸ ਮੈਂ ਕੋਈ ਮਾੜੇ ਥਾਂ ਥੋੜਾ ਗਈ, ਤੇਰੇ ਨਾਨਕੇ ਗਈ।
ਤੇ ਮੰਮੀ ਮੈਂ ਕੀ ਕਿਹਾ? ਵਧੀਆ ਸਗੋਂ ਤੁਸੀਂ ਹੋ ਆਏ ਜੇ ਆਪਣੇ ਪੇਕਿਆਂ ਤੋਂ, ਨਾਲੇ ਕੁੜੀਆਂ ਨੂੰ ਆਪਣੇ ਪੇਕੇ ਜਾ ਕੇ ਠੰਡ ਪੈਂਦੀ ਹੈ। ਮੈਂ ਤਾਂ ਕਿਹਾ ਸਗੋਂ ਵਧੀਆ ਤੁਸੀਂ ਪੇਕੇ ਹੋ ਆਏ ਜੇ, ਨਾਲੇ ਮਾਂ ਆਪਣੀ ਨੂੰ ਮਿਲ ਆਏ ਤੁਸੀਂ।
ਪੇ ਪੇਕੇ ਜਾ ਕੇ ਠੰਡ ਪੈਂਦੀ ਆ। ਮੇਰਾ ਭਰਾ ਜਿਹੜਾ ਮੈਨੂੰ ਦੱਸਦਾ ਨਹੀਂ ਆ ਵੀ ਮੇਰੀ ਮਾਂ ਬਿਮਾਰ ਵਾ, ਤੇ ਉਹ ਮੈਂ ਉੱਥੇ ਗਈ ਤੇ ਮੇਰੀ ਮਾਂ ਜੀ ਆਈ ਬਿਮਾਰ ਆ, ਤੇ ਜੇ ਮੈਂ ਨਾ ਜਾਂਦੀ ਕੱਲ ਨੂੰ ਕੋਈ ਗੱਲ ਹੁੰਦੀ ਤੇ ਫੇਰ ਕਹਿਣਾ ਸੀ ਧੀ ਇੱਕ ਵਾ, ਉਹ ਵੀ ਨਹੀਂ ਪਤਾ ਲੈਣ ਆਈ।
ਹਾਂ। ਤੇ ਮੰਮੀ ਮੈਂ ਤੁਹਾਨੂੰ ਕਿਹੜਾ ਡੱਕਿਆ? ਉਹ ਤਾਂ ਹੁਣ ਮਾਮਾ ਜੀ ਦੀ ਗਲਤੀ ਨਾ ਜਿਹੜਾ ਤੁਹਾਨੂੰ ਫੋਨ ਕਰਕੇ ਨਹੀਂ ਦੱਸਦੇ, ਜਾਂ ਬੰਦਾ ਜਦੋਂ ਪੈਂਦਾ ਮੰਜੀ ਤੇ ਉਦੋਂ ਫੋਨ ਕਰ ਦਿਆ ਕਰਨ, ਦੱਸ ਦੇਣ।
ਉਹ ਤੇ ਮੈਨੂੰ ਪਤਾ ਵਾ ਕਰਦੀ ਕਿ ਨਹੀਂ ਕਰਦੀ, ਬਥੇਰਾ ਕੁਝ ਕਰਦੀ ਆ ਮੇਰੇ ਮਗਰੋਂ।
ਮੈਂ ਮੰਮੀ?
ਆਹੋ ਕੇ ਬਥੇਰੀਆਂ ਗੱਲਾਂ ਕਰਦੀ ਆ ਕਿ।
ਮੈਂ ਮੰਮੀ ਕਿਹਦੇ ਨਾਲ ਗੱਲਾਂ ਕੀਤੀਆਂ? ਮੈਂ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂ ਆ।
ਪਤਾ ਵਾ, ਥੱਲੇ ਥੱਲੇ ਪਿੜੀਆਂ ਵੱਢਦੀ ਬਥੇਰੀਆਂ।
ਏਦਾਂ ਤਾਂ ਮੰਮੀ ਫਿਰ ਮੈਂ ਵੀ ਕਹਿ ਦਿੰਦੀ ਆ ਕਿ ਤੁਸੀਂ ਵੀ ਮੇਰੀਆਂ ਚੁਗਲੀਆਂ ਜਾ ਕੇ ਨਾਨਕੇ ਕੀਤੀਆਂ ਵਾ।
ਮੈਂ ਚੁਗਲੀਆਂ ਕਰਨ ਨਹੀਂ ਗਈ। ਬਾਕੀ ਗੱਲ ਮੇਰਾ ਵੀ ਭਰਾ ਤੇਰੇ ਵਰਗਾ ਹੀ ਆ, ਜਿੱਦਾਂ ਦੀ ਤੂੰ ਓਦਾਂ ਦਾ ਮੇਰਾ ਭਰਾ ਵਾ।
ਤੇ ਮੰਮੀ ਮੈਂ ਕੀ ਕਿਹਾ ਹੁਣ ਤੁਹਾਡੇ ਭਰਾ ਨੂੰ ਜਾਂ ਮੈਂ ਕੀ ਕੀਤਾ ਜੀ?
ਜਿੱਦਾਂ ਤੂੰ ਕਰਦੀ ਆ ਓਦਾਂ ਉਹ ਕਰਦਾ।
ਹਾਂ ਮੰਮੀ, ਹੁਣ ਤੁਸੀਂ ਨਜਾਇਜ਼ ਹੀ ਗੱਲ ਲੈ ਕੇ ਮੇਰੇ ਵੱਲ ਆ ਗਏ ਜੇ ਅੱਜ।
ਨਜਾਇਜ਼ ਇਹਦੇ ਵਿੱਚ ਕਿਹੜੀ ਗੱਲ ਆ?
ਮੰਮੀ ਜੀ ਮੈਂ ਨਹੀਂ ਕੁਛ ਵੀ ਕਿਹਾ ਤੇ ਨਾ ਮੇਰੇ ਤੇ ਇਲਜ਼ਾਮ ਲਾਇਆ ਕਰੋ। ਇੱਕ ਮਿੰਟ ਪਰੇ ਹੋਇਓ, ਮੈਂ ਭਾਂਡੇ ਮਾਂਜ ਲਾਂ।
ਇਲਜ਼ਾਮ ਹੀ ਲਾਉਣੀ ਆ ਮੈਂ, ਹੋਰ ਤੇ ਨਹੀਂ ਕੁਛ ਵੀ ਕਰਦੀ, ਇਲਜ਼ਾਮ ਹੀ ਆ। ਜਿਹੜੀ ਗੱਲ ਸੱਚੀ ਕਹਦੇ ਉਹ ਇਲਜ਼ਾਮ ਹੋ ਜਾਂਦਾ ਤੇਰੇ ਤੇ। ਤੇ ਜਿਹੜੀ ਗੱਲ ਕਰਨੀ ਹੁੰਦੀ ਨਾ ਮੇਰੇ ਮੂੰਹ ਤੇ ਕਰਿਆ ਕਰ, ਮਗਰੋਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਮੰਮੀ ਨਾ, ਮੰਮੀ ਮੈਂ ਕੁਛ ਨਹੀਂ ਜੀ ਕਿਹਾ, ਹਾਂ ਤੁਸੀਂ ਜਾਣ ਕੇ ਗੱਲ ਫੜੀ ਜੇ ਹੁਣ।
ਜਾਣ ਕੇ ਨਹੀਂ ਫੜੀ, ਕੰਨੀ ਸੁਣਿਆ ਮੈਂ ਸਾਰਾ ਕੁਛ।
ਕਿਹਦੇ ਨਾਲ ਗੱਲ ਕਰਨ ਡਈ ਸੀ ਮੰਮੀ ਜਿਹੜਾ ਤੁਸੀਂ ਕੰਨੀ ਸੁਣਿਆ?
ਮੈਂ ਕਿ ਜਿਹਦੇ ਨਾਲ ਕਰਨ ਡਈ ਸੀ ਨਾ, ਮੈਂ ਕਿਉਂ ਨਾ ਲਵਾਂ ਉਹਦਾ?
ਮੈਂ ਤੇ ਮੰਮੀ ਕਿਸੇ ਨਾਲ ਵੀ ਨਹੀਂ ਕੀਤੀ। ਆ ਦੀਦੀ ਘਰੇ, ਦੀਦੀ ਨੂੰ ਪੁੱਛ ਲਓ ਹਾਂ ਭਾਵੇਂ, ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ।
ਦੀ ਤੂੰ ਕੀਤੀ ਹੋਊ ਤੇ ਮੈਨੂੰ ਪਤਾ ਲੱਗਾ ਵਾ, ਜੇ ਕੀਤੀ ਨਹੀਂ ਤੇ ਫਿਰ ਤੈਨੂੰ ਡਰ ਕਾਹਦਾ ਵਾ ਜਿਹੜਾ ਆਖਣ ਡਈ ਆ ਮੇਰਾ ਝੂਠਾ ਇਲਜ਼ਾਮ ਲਾਉਣ ਡਈ ਆ। ਝੂਠਾ ਇਲਜ਼ਾਮ ਨਹੀਂ ਆ, ਇਹ ਸੱਚਾ ਹੀ ਆ।
ਜੋ ਮਰਜ਼ੀ ਮੰਮੀ ਕਹੀ ਜਾਓ, ਗੱਲ ਤੇ ਇਦਾਂ ਦੀ ਕੋਈ ਵੀ ਨਹੀਂ ਹੋਈ।
ਬਸ ਜੋ ਮਰਜ਼ੀ ਇਹੋ ਹੀ ਲੈ ਕੇ ਟੱਪਾ ਬੈਠੀ ਰਿਹਾ ਕਰ, ਚੰਗਾ। ਬਾਕੀ
ਜਦੋਂ ਮੈਂ ਕੁਛ ਕੀਤਾ ਹੀ ਨਹੀਂ ਹੈ ਤੇ ਫਿਰ ਮੰਮੀ ਮੈਂ ਆਪਣੇ ਸਿਰ ਗੱਲ ਕਾਹਦੀ ਲਵਾਂ?
ਗੱਲ ਲਏਂਗੀ ਨਹੀਂ ਰਹੇਂਗੀ, ਬਸ ਮੇਰੀ ਮਰਜ਼ੀ ਤੋਂ ਖਿਲਾਫ ਕੁਛ ਵੀ ਨਹੀਂ ਹੋਣਾ ਚਾਹੀਦਾ। ਤੇ ਬਾਕੀ ਗੱਲ ਇਹ ਸੁਣ ਲੈ, ਮੈਂ ਤੈਨੂੰ ਬਾਰ-ਬਾਰ ਕਹਿੰਦੀ ਹੋ, ਮੇਰੇ ਤਾਂ ਜਿਹੜੀ ਗੱਲ ਕਰਨੀ ਹੁੰਦੀ ਨਾ ਮੇਰੇ ਨਾਲ ਆਣ ਕੇ ਕਰਿਆ ਕਰ, ਦੂਜੇ ਬੰਦੇ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ ਤੈਨੂੰ।
ਨਾ।
ਪਖੰਡ ਫੜਿਆ ਤੂੰ।
ਹੱਦ ਆ ਮੰਮੀ ਵਾਲੀ, ਮੈਂ ਮੰਮੀ ਨੂੰ ਕੀ ਕਿਹਾ ਵਾ? ਨਾ ਮੰਮੀ ਨੂੰ ਮੈਂ ਮਾੜੀ ਗੱਲ ਕਹੀ, ਨਾ ਮੈਂ ਚੰਗੀ ਕਹੀ। ਵਧੀਆ ਸਗੋਂ ਮੰਮੀ ਆਪਣੇ ਪੇਕਿਆਂ ਤੋਂ ਹੋਈ ਆ, ਮੈਂ ਕੀ ਕਹਿਣਾ ਸੀ? ਜਾਣ ਕੇ ਅੱਜ ਮੰਮੀ ਨੂੰ ਕੋਈ ਬਹਾਨਾ ਨਹੀਂ ਉਹ ਲੱਭਾ ਤੇ ਇਹ ਗੱਲ ਫੜ ਕੇ ਆ ਗਏ ਅੱਜ।
ਨਿਆਣੇ ਵੀ ਨਾ ਦੱਸ ਭਲਾ, ਆ ਚੰਗਾ ਵਾਲਾ ਤਿੰਨ ਸੌ ਰੁਪਏ ਦਾ ਫਤਿਹ ਲਿਆ ਕੇ ਦਿੱਤਾ ਸੀ ਤੇ ਤੋੜ ਕੇ ਪਰੇ ਮਾਰੇ। ਅਗਲਾ ਵਿਚਾਰਾ ਦਾ ਬੂਥਾ ਹੀ ਲਾਤਾ ਅਗਲੇ ਬੰਨੇ। ਜਿਹੜੇ ਹੈਂਡਲ ਹੋਟਲਾਂ ਦਾ ਕਮਾਨੀਆਂ ਪੈ ਜਾਂਦੀਆਂ ਘੱਟ ਸਕਣ ਉਹਦੀਆਂ ਕੋਲ ਨਾ ਕੋਲ। ਕਿੱਡਾ ਵਧੀਆ ਸੀ ਐ ਚੱਲਦਾ ਸੀ ਟੌਪ ਕਲਾਸ ਦਾ, ਡੰਡ ਲਾ ਕੇ ਰੱਖਤੀ ਸਾਰੀ ਇਹਦੀ। ਇਹਨੂੰ ਵੀ ਕੋਈ ਚੀਜ਼ ਲਿਆ ਕੇ ਜਿਹੜੀ ਮਰਜ਼ੀ ਇਹਦਾ ਤੋੜ ਕੇ ਨੇ ਸੁੱਟ ਦੇਣੀ ਬਸ।
ਤੋੜਨੀ ਆ ਨਿਆਣੇ ਨੇ, ਹੋਰ ਕੀ ਕਰਨਾ ਵੀਰ।
ਹਾਂ।
ਵੀਰ, ਮੈਂ ਆਇਆ ਸੀ ਤੁਹਾਡੇ ਨਾਲ ਇੱਕ ਸਲਾਹ ਕਰਨ।
ਹਾਂ। ਹੂੰ, ਸ਼ੁਕਰ ਆ ਕਿਤੇ ਤੂੰ ਵੀ ਸਲਾਹ ਕਰ ਲੈ, ਦੱਸ।
ਮੈਂ ਆਖਿਆ ਵਾ ਇਹ ਕਿਸੇ ਨੂੰ ਨਾ ਦੱਸਿਓ ਹਲੇ, ਤੁਹਾਡੀ ਤੇ ਮੇਰੀ ਗੱਲ ਹੀ ਆ।
ਹਾਂ। ਦੱਸ।
ਸੁੱਖ ਦਾ ਵਾ ਕੱਲ ਨੂੰ ਜਨਮ ਦਿਨ, ਹੈਪੀ ਬਰਥਡੇ।
ਹਾਂ। ਅੱਛਾ।
ਤੇ ਮੈਂ ਕਿਹਾ ਸੁੱਖ ਨੂੰ ਮੈਂ ਸਰਪ੍ਰਾਈਜ਼ ਨਾ ਦੇਵਾਂ ਕੋਈ।
ਯਾਰ ਸ਼ੁਕਰ ਹੈ ਮਾਲਕ ਦਾ ਕਿਤੇ। ਤੇ ਤੂੰ ਤਾਂ ਖਿਜੇ ਆ ਉਹਨੂੰ ਪੈਂਦਾ ਹਮੇਸ਼ਾ ਹੀ, ਜਦੋਂ ਵੇਖ ਲਓ ਖਿਜਿਆ ਹੀ ਪੈਂਦਾ ਉਹਨੂੰ। ਆ ਸ਼ੁਕਰ ਆ ਤੂੰ ਵੀ ਕਿਤੇ ਸੁੱਖ ਦਾ ਬਰਥਡੇ ਮਨਾਉਣ ਲੱਗਾ ਤੇ।
ਆਹੋ, ਮੈਂ ਕੇਕ ਕੂਕ ਲੈ ਆਉਂਗਾ ਤੇ ਨਾਲ ਕੋਈ ਗਿਫਟ ਦੇ ਦਾਂਗੇ, ਪਰ ਮੰਮੀ ਨੂੰ ਨਾ ਪਤਾ ਲੱਗੇ।
ਹਾਂ।
ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਆਹ ਸਾਰਾ ਕੁਝ ਹੀ ਪਲਾਨ ਬਣਾਇਆ ਜਿਹੜਾ ਮੇਰਾ, ਉਹ ਚੌਪਟ ਹੋ ਜਾਣਾ ਈ।
ਤੇ ਕੋਈ ਨਹੀਂ ਆ, ਤੂੰ ਕਰ ਲੈ ਜੇ ਜੋ ਕੁਛ ਕਰਨਾ, ਕੋਈ ਨਹੀਂ ਕਰਦਾ, ਮੈਂ ਤੇਰੇ ਨਾਲ ਆ, ਜਿੱਦਾਂ ਮਰਜ਼ੀ ਕਰ ਲੈ।
ਆਹੋ,
ਮੈਂ ਸਗੋਂ ਆਨਾ ਵੀ ਸਗੋਂ ਹੱਸ ਖੇਡ ਕੇ ਪਰਿਵਾਰ ਨਾਲ ਵੀ ਚੰਗੀ ਗੱਲ ਆ, ਵਧੀਆ ਗੱਲ ਵਾ।
ਜਦੋਂ ਤੁਸੀਂ ਜੇ ਤੇ ਤੁਸੀਂ ਇੱਥੇ ਰਹੋਗੇ ਨਾ ਤੇ ਫੇਰ ਤੇ ਖੁਸ਼ੀ ਖੁਸ਼ੀ ਕੇਕ ਜਾਊ ਕੱਟਿਆ, ਤੇ ਜੇ ਤੁਸੀਂ ਕਿਤੇ ਬਾਹਰ ਚਲ ਗਏ ਨਾ ਤੇ ਇੱਥੇ ਲੜਾਈ ਪੈ ਜਾਣੀ ਓ, ਤੇ ਤੁਸੀਂ ਘਰ ਹੀ ਰਹੋ ਕੱਲ ਨੂੰ।
ਉਹ ਨਹੀਂ ਪੈਂਦੀ ਲੜਾਈ, ਕੋਈ ਗੱਲ ਨਹੀਂ, ਮੈਂ ਘਰੇ ਰਹਿਣਾ, ਮੈਂ ਕਿੱਥੇ ਜਾਣਾ ਵਾ।
ਆਹੋ।
ਆਹੋ, ਨਹੀਂ ਪੈਂਦੀ ਲੜਾਈ, ਕੋਈ ਗੱਲ ਨਹੀਂ।
ਚੱਲ ਠੀਕ ਆ, ਭਾਬੀ ਨਾ ਸੁਣ ਲੇ, ਕੋਈ ਹੋਰ ਨਾ ਸੁਣ ਲੇ, ਮੈਂ ਜਾਵਾਂ।
ਆਹੋ। ਕੋਈ ਗੱਲ ਨਹੀਂ। ਚਲੋ ਸ਼ੁਕਰ ਹੈ ਮਾਲਕ ਦਾ ਕਿਤੇ ਇਹਦੇ ਵੀ ਥੋੜੀ ਮੱਤ ਬੁੱਧ ਸਵਾਣੀ ਪਈ ਹੈ ਥੋੜੀ ਬਹੁਤੀ। ਕਿਤੇ ਅਸਰ ਬਾਹਰ ਦਾ ਤਾਂ ਨਹੀਂ, ਕਿਤੇ ਬਾਹਰ ਦਾ ਕਿੱਥੇ ਅਸਰ ਹੋਣਾ ਵਾ। ਇਹ ਕੱਲ ਨਾਨਕੇ ਗਿਆ ਸੀ ਕਿਤੇ, ਉਹ ਮਾਮੇ ਦੇ ਮੁੰਡੇ ਨੇ ਵੇਖਿਆ ਹੋਣਾ ਵਾ ਜਨਾਨੀ ਨਾਲ ਗੱਲਾਂ ਬਾਤਾਂ ਕਰਦੇ ਨੂੰ, ਸੋਹਣਾ ਘਰ 'ਚ ਰਹਿੰਦੇ ਨੂੰ, ਪਰਿਵਾਰ ਘਰ 'ਚ ਰਵੇ, ਚੰਗੀ ਗੱਲ ਆ, ਵਧੀਆ ਗੱਲ ਵਾ। ਦੋਵੇਂ ਜੀ ਰਲ ਕੇ ਰਹਿਣ, ਹੋਰ ਇਹਦੇ ਨਾਲੋਂ ਵਧੀਆ ਗੱਲ ਕਿਹੜੀ ਹੋ ਸਕਦੀ ਹੈ। ਸਿਆਣਿਆਂ ਨੇ ਠੀਕ ਹੀ ਕਿਹਾ ਵਾ ਵੀ ਜਿਹੜਾ ਘਰ ਦੇ ਦੋ ਪਹੀਏ ਹੁੰਦੇ ਆ ਨਾ, ਉਹ ਇੱਕ ਜਨਾਨੀ ਤੇ ਇੱਕ ਬੰਦਾ ਹੁੰਦੇ ਆ। ਅਗਰ ਦੋਵੇਂ ਬਰਾਬਰ ਚੱਲਣ ਤੇ ਫਿਰ ਹੀ ਗੱਡਾ ਚੱਲਦਾ ਵਾ, ਨਹੀਂ ਤੇ ਦੋਵਾਂ ਦਾ ਇੱਕ ਵੀ ਮਿਸ ਹੋ ਗਿਆ ਤੇ ਗੱਡਾ ਢਹਿ ਗਿਆ, ਘਰ ਹੀ ਢਹਿ ਜਾਂਦਾ ਵਾ। ਚੰਗੀ ਗੱਲ ਆ, ਵਧੀਆ ਗੱਲ ਆ, ਸਗੋਂ ਇਹਦੇ ਥੋੜੀ ਜਿਹੀ ਮੱਤ ਪਈ ਆ, ਮੱਤ ਬਹੁਤ ਸਿਆਣੀ ਪਵੇ, ਚੰਗੀ ਗੱਲ ਆ।
ਆਉਣਾ ਉਹ ਫਿਰ ਮੈਨੂੰ ਦੱਸ ਦਿਓ ਚੰਗਾ, ਜਦੋਂ ਮਨ ਖੁਸ਼ ਹੋ ਜਾਊਗਾ। ਕਰ ਲੋ ਨਾ ਇੱਜ਼ਤ।
ਗੁਰਮੀਤ ਆਪੇ ਨਹਾਉਣ ਡਿਆ ਪੁੱਤ, ਆਪ ਨਵਾ ਦਿੰਦੀਆਂ ਉਹਨੂੰ।
ਮੰਮੀ ਆਂਦਾ ਮੈਂ ਕਰਨੀ ਮਸਤੀ, ਤੇ ਮੈਂ ਕਿਹਾ ਚੱਲ ਕਰ ਲਾ, ਜੇ ਸਾਬਣ ਲਾਉਣਾ ਹੋ ਤੇ ਮੈਨੂੰ ਦੱਸ ਦੇ।
ਅੱਛਾ ਅੱਛਾ।
ਉਧਰ ਵੇਖੋ, ਇਧਰੋਂ ਪਾਣੀ ਪਾਉਣੇ, ਮੈਂ ਘਰ ਚ ਨਾ ਪਾਣੀ ਪਾ ਲਈ।
ਚੱਲ। ਆਹੋ, ਤੇ ਮਨੀ ਵੀ ਏਦਾਂ ਹੀ ਕਰਦਾ ਹੁੰਦਾ ਸੀ। ਮਨੀ ਨੇ ਇੱਥੇ ਟੱਬ ਭਰਨਾ ਪਾਣੀ ਦਾ, ਸਾਰੀ ਸਾਰੀ ਦਿਹਾੜੀ ਵੜੇ ਰਹਿਣਾ ਵਿੱਚ।
ਨਿਆਣੇ ਏਦਾਂ ਹੀ ਕਰਦੇ ਆ ਕਿ ਨਿੱਕੇ ਹੁੰਦੇ।
ਤੇ ਮੁੜ ਕੇ ਜਿਹੜੀ ਕਿ ਵੱਡੇ ਹੋਏ, ਮੁੜ ਕੇ ਨਹਿਰ ਤੇ ਚੱਲ ਜਾਣਾ, ਤੇ ਨਹਿਰ ਤੋਂ ਕਈ ਵਾਰੀ ਮੈਂ ਲਿਆਉਣਾ, ਕਈ ਵਾਰੀ ਤੇਰੇ ਚਾਚੇ ਨੇ ਲਿਆਉਣਾ ਉਹਨੂੰ ਕੱਢ ਕੇ ਉਹਨਾਂ ਨੂੰ।
ਆਹੋ, ਕਿ ਉਹ ਤੇ ਫਿਰ ਹੈ ਹੀ ਆ।
ਤੇ ਸੇਮ ਉਹਦੇ ਵਰਗਾ ਹੀ ਆ ਵੀ ਪਾਣੀ 'ਚ ਵੜਿਆ ਖੁਸ਼ ਰਹਿੰਦਾ ਹਨਾ।
ਆਹੋ, ਉਧਰ ਵੇਖੋ ਪਖੰਡ ਵੇਖੋ ਕਿੰਨੇ ਹੋਣ ਡੇ।
ਹਾਂ, ਪਖੰਡ ਕਰਦਾ ਕਿ ਸ- ਫਤਿਹ ਵੀਰ, ਸਿਰ ਵੀ ਪਈ ਆ ਨਾ ਪੁੱਤ।
ਆ ਲੈ ਸਿਰ ਵੀ ਪਿਓ ਲਿਆ ਈ।
ਓਏ ਸੱਚ ਪਾ ਲੈ ਮਾਰੀ। ਆਹੋ, ਲੱਤਾਂ ਤੇ ਵੀ ਪਾ ਲਓ।
ਆਹ ਮੰਮਾ ਨਵਾ ਦਿੰਦੇ ਆ।
ਵੇਖ ਲਓ, ਹੁਣ ਬਾਥਰੂਮ ਧੋਣ ਲੱਗ ਪਾ।
ਫਤਿਹ ਨਹੀਂ ਕਰ ਲਿਆ ਵਾ? ਲਿਆ ਮੈਂ ਲਵਾ ਅੱਜ ਅੱਜ ਅੱਛਾ ਬੰਦਾ ਜੀ।
ਪਖੰਡ ਮੰਮੀ ਕਿੰਨੇ ਆਉਂਦੇ ਆ।
ਪਖੰਡ ਹੀ ਆਉਂਦੇ ਆ। ਜੇ ਇੰਨਾ ਹੀ ਸ਼ੌਂਕ ਵਾ ਇਹਨੂੰ ਤੇ ਆਪ ਦਵਾਈ ਬੂਟੀ ਖਾਵੇ, ਚੱਲ ਆਪਣਾ ਹੋਵੇ।
ਆਹੋ।
ਉਹਨੂੰ ਚੌਵੀ ਘੰਟੇ ਕਈ ਨਵਾ ਲਿਆ, ਕਦੀ ਦੁੱਧ ਪਿਆ ਲਿਆ, ਕਦੀ ਉਹਦੇ ਕੱਪੜੇ ਚੇਂਜ ਕਰ ਲਏ।
ਮੰਮੀ ਪਖੰਡ ਕਰਦੀ ਆ, ਚਾਚੂ ਕੁਛ ਨੀ ਇਹਨੂੰ। ਵੇਖ ਸਹੀ, ਆਪਾਂ ਜੋ ਹੁਣ ਖਲੋਤੀਆਂ ਸਾਹਮਣੇ ਤਾਂ ਕਰਕੇ। ਆਹੋ, ਬਹਿ ਜਾਓ ਤੁਸੀਂ, ਤੁਸੀਂ ਤਾਂ ਖਲੋਤੇ ਹੀ ਜੇ।
ਨਹੀਂ ਨਹੀਂ ਕੋਈ ਨਹੀਂ, ਬਹਿਣਾ ਕੀ ਆ, ਮੈਨੂੰ ਤੇ ਇਹਦੀ ਆਉਣ ਡਈ ਆ ਵੀ ਕਰਦੀ ਕੀ ਆ। ਜੇ ਇੰਨਾ ਹੀ ਚਾਅ ਵਾ ਤੇ ਮੇਰੇ ਨਾਲ ਤੁਰੇ, ਮੈਂ ਦਵਾਈ ਬੂਟੀ ਇਹਨੂੰ ਲੈ ਦਾਂ।
ਆਹੋ, ਪਖੰਡ ਮੰਮੀ ਇਹਦੇ ਰਹਿਣੇ, ਹੋਰ ਗੱਲ ਕੋਈ ਨੀ ਗੀ।
ਪਖੰਡ ਹੀ ਆ।
ਦੱਸ, ਮੈਂ ਲਾਗੇ ਬੈਠੀ ਆ, ਨਹਾਉਣ ਡਿਆ, ਮੈਂ ਨਵਾਲ ਨਹੀਂ ਹਾਂ ਸਕਦੀ?
ਨਵਾਲਣ ਦਾ ਇੰਨਾ ਹੀ ਸ਼ੌਂਕ ਵਾ ਤੇ ਫਿਰ ਆਪਣਾ ਬੱਚਾ ਕਰ ਲੇ ਕੋਈ। ਨਹੀਂ ਸੁੱਖ,
ਹਾਂਜੀ ਮੰਮੀ ਜੀ।
ਜੇ ਇੰਨਾ ਹੀ ਤੈਨੂੰ ਨਿਆਣੇ ਨਵਾਲਣ ਦਾ ਸ਼ੌਂਕ ਵਾ ਤੇ ਮੇਰੇ ਨਾਲ ਤੁਰ ਪਾ, ਤੇਰਾ ਵੀ ਕੋਈ ਹੋ ਜਾਊਗਾ ਧੀ ਪੁੱਤ।
ਕੋਈ ਨਹੀਂ ਮੰਮੀ, ਫਿਰ ਕੀ, ਇਹ ਵੀ ਮੇਰਾ ਹੀ ਆ, ਬਗਾਨਾ ਵਾ?
ਬੇਸ਼ੱਕ ਹੈਗਾ ਤੇਰਾ ਹੀ ਆ ਭਾਵੇਂ, ਪਰ ਜਿਹੜੇ ਗੱਲ ਆਪਣਾ ਹੀ ਹੁੰਦਾ, ਆਪਣਾ ਹੀ ਹੁੰਦਾ ਵਾ।
ਕੋਈ ਗੱਲ ਨਹੀਂ ਮੰਮੀ, ਇਹ ਵੀ ਆਪਣਾ ਹੀ ਆ, ਕੋਈ ਗੱਲ ਨਹੀਂ।
ਬਸ ਤੂੰ ਆਪਣੀ ਜਿੱਦ ਫੜੀ ਆ ਵੀ ਮੈਂ ਨਹੀਂ ਆਖੇ ਲੱਗਣਾ, ਇਹੋ ਗੱਲ ਆ ਨਾ। ਉਹ ਕੋਲ ਤੇ ਨਹੀਂ ਆਉਂਦੀ ਜਿਹੜਾ ਮੈਂ ਲੱਭ ਜਾਨੀ, ਉਹ ਕੋਲ ਤੇ ਕਿਉਂ ਨਹੀਂ ਆਉਂਦੀ ਤੂੰ? ਤੈਨੂੰ ਮੈਂ ਕਿੰਨੇ ਪਿਆਰ ਨਾਲ ਆਖਣ ਡਈ ਵੀ ਸੁੱਖ ਤੁਰ ਪਾ ਨਾਲ, ਅਜੇ ਵੀ ਕੋਈ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਤੇ ਮੰਮੀ, ਮੈਂ ਵੀ ਤੁਹਾਨੂੰ ਬੜੀ ਵਾਰੀ ਕਿਹਾ ਕਿ ਮੈਂ ਇਕੱਲੀ ਨੇ ਨਹੀਂ ਜਾਣਾ, ਨਹੀਂ ਜਾਣਾ, ਫਿਰ ਤੁਸੀਂ ਜਾਣ ਕੇ ਇੱਕੋ ਗੱਲ ਕਰ ਕਰਕੇ ਮੇਰਾ ਵੀ ਸਤਾਉਂਦੇ ਰਹਿੰਦੇ ਜੇ।
ਸਤਾਉਣੀ ਮੈਂ ਮੈਂ ਕਿਉਂ ਆ? ਤੂੰ ਆਖੇ ਲੱਗ ਜੇ ਤੇ ਨਾ ਸਤਾਵਾਂ ਤੈਨੂੰ ਮੈਂ।
ਤੇ ਤੁਸੀਂ ਫਿਰ ਆਪਣੇ ਮੁੰਡੇ ਨੂੰ ਵੀ ਕਹਿ ਲਓ। ਹਾਂ,
ਮੁੰਡੇ ਨੂੰ ਤੂੰ ਇੱਕ ਵਾਰੀ ਮੇਰੇ ਨਾਲ ਚੱਲ, ਮੁੰਡੇ ਨੂੰ ਮੈਂ ਆਪੇ ਕਹਿ ਲੂੰਗੀ।
ਅੱਗੇ ਇੱਕ ਵਾਰੀ ਮੈਂ ਗਈ, ਹੁਣ ਮੈਂ ਇਕੱਲੀ ਨੇ ਨਹੀਂ ਜਾਣਾ।
ਇੱਕ ਵਾਰੀ ਉੱਥੇ ਟੈਸਟ ਨਹੀਂ ਹੋਏ, ਉੱਥੇ ਮਾੜੇ ਮੋਟੇ ਟੈਸਟ ਹੋਏ ਸੀ, ਇੱਥੇ ਟੈਸਟ ਕਰਾ ਕੇ ਵੇਖ ਲੈਨੀ ਆ। ਤੂੰ ਫੜਿਆ ਪਖੰਡ, ਤੈਨੂੰ ਇਹ ਮੰਮੀ ਐਵੇਂ ਰੌਲਾ ਪਾਉਂਦੀ ਰਹਿੰਦੀ ਆ। ਮੰਮੀ ਦਾ ਦਿਮਾਗ ਥੋੜਾ ਫਿਰਿਆ ਵਾ, ਰੌਲਾ ਪਾਉਂਦੀ ਰਹਿੰਦੀ ਆ।
ਮੰਮੀ, ਉਰੇ ਆਓ। ਹਾਂ, ਕਿੱਧਰ ਹੁਣ ਚੱਲੇ ਜੇ? ਦਫਾ ਕਰੋ, ਇਹ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਛੱਡੋ ਠਾ।
ਉਹ ਨਹੀਂ, ਗੱਲਾਂ ਤੇ ਨਹੀਂ ਕੋਈ ਕਰਨੀਆਂ, ਮੈਂ ਤਾਂ ਉਦਾਂ ਹੀ ਰਸੋਈ 'ਚ ਚੱਲੀ ਸੀ।
ਆਹੋ, ਨਹੀਂ ਤੇ ਨਾ ਸਹੀ, ਆ ਚੱਲੀਏ ਅੰਦਰ, ਉੱਥੇ ਬਈਏ ਜਾ ਕੇ।
ਚੱਲ ਆ ਜਾ ਮਿੱਟੀ।
ਆ ਇੱਕੋ ਹੀ ਰੱਟ ਲਾਈ ਤੁਸੀਂ ਵੀ, ਛੱਡੋ ਖੈੜ।
ਫਤਿਹ ਨੇ ਨਾਲ ਮੇਰੇ ਵੀ ਕੱਪੜੇ ਭੇਜ ਛੜੇ ਆ। ਚਲ ਹਵਾ ਆਉਣ ਡਈ, ਆਪੇ ਸੁੱਕ ਜਾਣੇ ਆ।
ਕੀ ਹੋਇਆ ਵਾ? ਕੱਪੜਿਆਂ ਨੂੰ ਝੱਲ ਜੀ ਮਾਰਨ ਡਈ।
ਆ ਫਤਿਹ।
ਫਤਿਹ ਨੂੰ ਨਵਾਲਣ ਗਈ ਹਾਂ ਤੇ ਕੱਪੜੇ ਗਿੱਲੇ ਹੋ ਗਏ, ਉਹਨੇ ਫੜ ਕੇ ਮੇਰੇ ਵੱਲ ਵੀ ਪਾਣੀ ਮਾਰ ਛੱਡਿਆ।
ਅੱਛਾ, ਨਵਾਲਤਾ ਵਾ?
ਆ ਨਹਾਉਣ ਡਿਆ ਸੀ ਤੇ ਮੈਨੂੰ ਵੇਖ ਕੇ ਉਹਦੇ ਵੱਲ ਰੀਝ ਆ ਗਈ, ਮੈਂ ਉਹਨੂੰ ਵੀ ਨਵਾਲਣ ਲੱਗ ਪਈ ਨਾਲ।
ਇਹਨੂੰ ਵੀ ਨਾ ਬਸ ਪਾਣੀ ਨਾਲ ਹੀ ਬੜਾ ਪਿਆਰ ਆ।
ਪਾਣੀ 'ਚ ਤੇ ਬੜਾ ਖੁਸ਼ ਰਹਿੰਦਾ ਵਾ, ਪਾਣੀ ਜਿੰਨਾ ਮਰਜ਼ੀ ਤੋਂ ਟੂਟੀ ਛੱਡ ਛੱਡਦਾ ਵਾ, ਪਾਣੀ ਰੋੜ ਰੋੜ ਕੇ ਤੇ ਆ ਛਿੱਟਾ ਦਿੰਦਾ ਰਹਿੰਦਾ ਹੁੰਦਾ, ਮੈਂ ਗੁਰੂ ਰਾਮਦਾਸ ਦਾ ਨਾ ਘਰ 'ਚ ਛਿੱਟਾ ਦੇਣ ਡਿਆ ਵਾ।
ਹਾਂ। ਅੱਛਾ।
ਹਾਂ, ਗੁਰੂ ਰਾਮਦਾਸ ਤੇ ਹੁਣ ਵੀ ਖੇਡਣ ਲੱਗ ਪਿਆ।
ਤੇ ਕਰਦਾ ਤੇਰੇ ਨਾਲ ਵੀ ਬੜਾ ਹੀ ਉਦਾਂ।
ਆਹੋ, ਸਾਰਾ ਦਿਨ ਤੇ ਵਿਚਾਰਾ ਚਾਚੀ ਜੀ ਚਾਚੀ ਜੀ ਕਹਿੰਦਾ ਰਹਿੰਦਾ ਵਾ।
ਹੂੰ।
ਹਾਂ, ਮੈਨੂੰ ਤਾਂ ਬੜਾ ਹੀ ਪਿਆਰਾ ਲੱਗਦਾ ਏ।
ਚੱਲ ਵਾਹਿਗੁਰੂ ਸੁਣੇ ਸਾਡੀ ਵੀ ਕਿਤੇ।
ਇਹ ਗੱਲ ਦਾ ਤਾਂ ਸਾਰਾ ਮੈਨੂੰ ਮਿਹਣਾ ਦਿੰਦੇ ਆ।
ਕੌਣ ਮਿਹਣਾ ਦਿੰਦਾ?
ਹੁਣ ਵੀ ਮੈਂ ਫਤਿਹ ਨੂੰ ਨਵਾਲਣ ਡਈ ਸੀ, ਕਹਿ ਤਾਂ ਜਿੰਨੇ ਕੁਛ ਕਹਿਣਾ ਸੀ ਕਿ ਛੱਡੋ ਪਰਾਂ ਗੱਲ ਨੂੰ।
ਨਹੀਂ ਫੇਰ ਵੀ ਕੌਣ ਕਹਿੰਦਾ ਵਾ?
ਕਹਿਣਾ ਕਿੰਨੇ ਹੀ ਆ, ਪਤਾ ਹੀ ਆ ਤੁਹਾਨੂੰ। ਫੋਨ ਫੋਨ ਆਉਣ ਡਿਆ ਜੇ ਤੁਹਾਡਾ।
ਭਾਬੀ ਨੇ? ਚੱਲ ਕੋਈ ਨਹੀਂ, ਫੋਨ ਵੀ ਮੈਂ ਵੇਖ ਲੈਣਾ ਵਾ। ਭਾਬੀ ਨੇ ਕਿਹਾ?
ਨਹੀਂ ਨਹੀਂ, ਦੀਦੀ ਨੇ ਕਿੱਥੇ ਕਹਿਣਾ, ਦੀਦੀ ਤੇ ਵਿਚਾਰੀ ਹੁਣ ਮੇਰਾ ਸਾਥ ਦਿੰਦੀ ਆ ਉਹਦੀ ਗੱਲ ਗੱਲ
ਮੰਮੀ ਨੇ ਕਿਹਾ ਵਾ?
ਪਤਾ ਹੀ ਆ ਤੁਹਾਨੂੰ ਕਿ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਮੰਮੀ ਨੂੰ ਕਹਿਣਾ ਵਾ ਵੀ ਨਾ ਏਦਾਂ ਮੰਮੀ ਮਿਹਣੇ ਮਾਰਿਆ ਕਰ, ਉਹ ਤੇ ਰੱਬ ਦੀ ਦੇਣ ਆ, ਜਦੋਂ ਵਾਹਿਗੁਰੂ ਨੇ ਦਿੱਤਾ ਉਦੋਂ ਹੀ ਹੋਣਾ ਵਾ।
ਤੇ ਮੰਮੀ ਤੇ ਕਹਿੰਦਾ ਤੁਸੀਂ ਵੀ ਨੀ ਨਾ ਤੁਰਦੇ ਦਵਾਈ ਲੈਣ, ਤੁਸੀਂ ਵੀ ਇੱਕੋ ਗੱਲ ਕੀਤੀ, ਕੋਈ ਗੱਲ ਨੀ ਜਦੋਂ ਕਰਮਾਂ ਚ ਹੋਊ ਮਿਲ ਜੂ, ਜਦੋਂ ਕਰਮਾਂ ਚ ਹੋਊ ਮਿਲ ਜੂ। ਹੁਣ ਇੱਕ ਥਾਂ ਮੈਂ ਕੱਲੀ ਦਵਾਈ ਲੈਣ ਚਲ ਗਈ, ਉਹ ਅਗਲੇ ਕਹਿੰਦੇ ਆਪਣੇ ਘਰ ਵਾਲੇ ਨੂੰ ਵੀ ਨਾਲ ਲੈ ਕੇ ਆਓ, ਤੇ ਫਿਰ ਮੈਂ ਉੱਥੇ ਕੀ ਕਰਾਂ ਕੱਲੀ ਜਾ ਜਾ ਕੇ।
ਉਹ ਦਵਾਈਆਂ ਨਾਲ ਵੀ ਇਹ ਕੰਮ ਹੁੰਦੇ ਆ ਕਦੀ?
ਹਮ।
ਇਹ ਪ੍ਰਮਾਤਮਾ ਦਿੰਦਾ ਫੇਰ ਹੁੰਦੇ ਆ।
ਮੈਨੂੰ ਤਾਂ ਪਤਾ ਵਾ ਵੀ ਰੱਬ ਦੀ ਦਾਤ ਵਾ ਹੁਣ।
ਹਾਂ, ਤੇ ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਮੰਮੀ ਕਹਿੰਦੀ ਆ ਕਹਿੰਦੀ ਰਹਿੰਦੇ, ਮੈਂ ਸਮਝਾ ਦਿੰਦਾ ਮੰਮੀ, ਹੁਣ ਨਹੀਂ ਕਹਿਣਾ।
ਤੁਸੀਂ ਇੱਕ ਵਾਰੀ ਆਪ ਕਹੋ ਆ ਮੰਮੀ ਨੂੰ, ਆਪ ਤਾਂ ਤੁਸੀਂ ਗੱਲ ਹੀ ਨਹੀਂ ਕਰਦੇ ਮੰਮੀ ਨਾਲ, ਨਾ ਹੀ ਕੁਛ ਕਹਿੰਦੇ ਜੇ।
ਕਹਿਣਾ ਮੈਂ ਮੰਮੀ ਨੂੰ ਵੀ ਮੰਮੀ ਤੁਸੀਂ ਐਵੇਂ ਜਾਣ ਕੇ ਆਹ ਕੀ ਗੱਲਾਂ ਛੋਹ ਲੈਂਦੇ ਜੇ।
ਹਾਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਹੁਣ ਏਦਾਂ ਗੁੱਸੇ 'ਚ ਨਾ ਕਿਉਂ, ਫੇਰ ਮੰਮੀ ਕਹਿ ਦਿੰਦੀ ਆ ਬੁੱਢੀ ਦਾ ਸਿਖਾਲਿਆ ਆਣ ਕੇ ਬੋਲਦਾ, ਜਾਂ ਅੱਜ ਨਾ ਗੱਲ ਕਰਿਓ ਕੱਲ ਗੱਲ ਕਰ ਲਿਓ, ਤੇ ਜਾਂ ਸ਼ਾਮਾਂ ਜੀਆਂ ਨੂੰ ਪਈਆਂ ਨੂੰ ਕਹਿ ਦਿਓ ਮੰਮੀ ਨੂੰ।
ਚੱਲ ਮੈਂ ਕੋਈ ਨਹੀਂ ਆਪੇ ਆਪਣੇ ਹਿਸਾਬ ਨਾਲ ਕਹਿ ਦਿੰਦਾ ਵਾਂ।
ਆ ਤੁਸੀਂ ਆਪਣੇ ਹਿਸਾਬ ਨਾਲ ਹੀ ਕਿਉਂ, ਕਿਉਂਕਿ ਫਿਰ ਮੰਮੀ ਨੂੰ ਇਹ ਲੱਗਦਾ ਮੈਂ ਸਿਖਾ ਕੇ ਭੇਜਦੀ ਆ, ਤੁਸੀਂ ਗੱਲ ਕਰਕੇ ਪਰੇ ਹੋ ਜਾਂਦੇ ਜੇ, ਮੁੜ ਕੇ ਆਣ ਕੇ ਫਿਰ ਮੰਮੀ ਮੈਨੂੰ ਕਹਿ ਦਿੰਦੀ ਮੇਰੇ ਪੁੱਤ ਨੂੰ ਆਪਣੇ ਮਗਰ ਲਾਇਆ ਵਾ, ਜਿੱਦਾਂ ਤੂੰ ਕਹਿੰਦੀ ਚਾਬੀ ਦੇ ਦੇਣੀ ਓਦਾਂ ਹੀ ਮੇਰਾ ਪੁੱਤ ਇਹ ਮੈਨੂੰ ਆਣ ਕੇ ਕਹਿੰਦਾ ਵਾ।
ਹੂੰ।
ਹੁਣ ਨਾ ਕਿਉਂ ਕੋਈ ਵੀ ਗੱਲ।
ਚੱਲ ਮੈਨੂੰ ਭੁੱਖ ਬੜੀ ਲੱਗੀ, ਰੋਟੀ ਦੇ ਦੇ।
ਚਲੋ ਮੈਂ ਲੈ ਕੇ ਆਉਂਦੀ ਹਾਂ।
ਮੈਂ ਨਾ ਸੱਚ ਫਿਰ ਦਸ ਕੁ ਮਿੰਟ ਉਧਰੋਂ ਪੈਲੀਆਂ ਜੋ ਹੋਵਾਂ ਤੇ ਵੇਖ ਆਵਾਂ ਮੈਂ ਨਾਲੇ ਨਾ ਅ, ਪਰਸੋਂ ਦਾ ਹੁਣ ਗਿਆ ਵਾਂ, ਕੱਲ ਮੇਰੇ ਕੋਲ ਜਾਇਆ ਹੀ ਨਹੀਂ ਗਿਆ ਵੀ ਪਨੀਰੀ ਤੇ ਨਹੀਂ ਸੁੱਕੀ, ਪਾਣੀ ਪੂਣੀ ਲਾਉਣ ਵਾਲਾ, ਤੇ ਮੈਂ ਛੱਡ ਆਵਾਂ ਮੋਟਰ ਫਿਰ।
ਹਾਂਜੀ, ਤੇ ਕੋਈ ਨੀ ਰੋਟੀ ਖਾ ਕੇ ਚੱਲ ਜਾਓ, ਦਹੀਂ ਦੇ ਨਾਲ ਕੱਚੀ ਲੱਸੀ ਬਣਾਦਾ ਤੁਹਾਨੂੰ ਦਹੀਂ ਦੀ।
ਚੱਲ ਵੇਖ ਲੈ, ਬਣਾ ਲਾ ਥੋੜੀ ਥੋੜੀ।
ਠਾ ਗਰਮੀ ਆ ਨਾ, ਵਧੀਆ ਪਰ ਲੱਗਦੀ ਅੱਜ ਕੱਲ।
ਹਾਂ, ਉਦਾਂ ਤੇ ਆਟੋਮੈਟਿਕ ਲੱਗਾ ਵਾ, ਪਰ ਵੇਖਦਾ ਮੈਂ ਜੇ ਬੱਤੀ ਆਈ ਹੋਈ ਤੇ ਦਸ ਮਿੰਟ ਬਹਿ ਜਾਊਂਗਾ ਉੱਥੇ।
ਚੱਲ ਮੈਂ ਮੈਂ ਚਲ ਕੋਈ ਨੀ, ਚੱਲ ਜਿਓ, ਰੋਟੀ ਖਾ ਲਓ ਪਹਿਲਾਂ।
ਹਾਂ, ਲੈਣ ਗਈ ਰੋਟੀ, ਮੈਂ ਇੱਧਰ ਬਵਾਂ।
ਸਾਬੀ ਬਹਿ ਗਿਆ ਨਹਾ ਧੋ ਕੇ?
ਆਹੋ ਮੰਮੀ, ਨਹਾ ਤੇ ਮੈਂ ਕਿੰਨੇ ਚਿਰ ਦਾ ਲਿਆ ਸੀ। ਮੈਂ ਕਿਹਾ ਮੋਟਰ ਤੇ ਜਾਣਾ ਵਾ, ਹੁਣ ਵਿਹਲਾ ਮੈਂ, ਕੱਲ ਵੀ ਨਹੀਂ ਜਾਇਆ ਗਿਆ।
ਅੱਛਾ, ਤੇ ਰੋਟੀ ਪਾਣੀ ਖਾ ਲਿਆ?
ਰੋਟੀ ਗਈ ਲੈਣ ਸੁੱਖ।
ਅੱਛਾ ਅੱਛਾ, ਚੱਲ।
ਤੇ ਮੰਮੀ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਤੂੰ ਮੇਰੇ ਨਾਲ?
ਕੀ ਦੱਸਾਂ ਹੁਣ ਮੈਂ ਤੁਹਾਨੂੰ, ਚਲੋ ਛੱਡੋ ਪਰਾਂ ਵੇਲੀ।
ਆਹੋ, ਹੁਣ ਕੀ ਦੱਸਣਾ ਵਾ? ਹੁਣ ਮਾਂ ਚੰਗੀ ਨਹੀਂ ਨਾ ਲੱਗਦੀ ਤੈਨੂੰ?
ਉਹ ਮੰਮੀ ਮੈਂ ਇਹ ਤੇ ਗੱਲ ਕਿਹਾ ਨਹੀਂ ਆ ਵੀ ਮੈਨੂੰ ਚੰਗੇ ਨਹੀਂ ਲੱਗਦੇ।
ਇੰਨਾ ਸਾਬੀ ਸਾਰਾ ਕੁਝ ਮੈਨੂੰ ਪਤਾ ਵਾ, ਕਿੰਨੀ ਕੁ ਮੈਂ ਤੈਨੂੰ ਚੰਗੀ ਲੱਗਦੀ ਹੁਣ।
ਉਹ ਮੰਮੀ ਆਹ ਤੇ ਤੁਸੀਂ ਐਵੇਂ ਬਹਾਨੇ ਜੇ ਬਣਾਉਣ ਡੇ ਜੇ ਲੜਾਈ ਵਾਲੇ।
ਆਹ ਤੁਸੀਂ ਦੋਵਾਂ ਨੇ ਇਹੋ ਟੱਪਾ ਰੱਖਿਆ ਵਾ, ਲੜਾਈ ਵਾਲੇ ਬਹਾਨੇ ਆ, ਲੜਾਈ ਵਾਲੇ ਬਹਾਨੇ ਮੈਂ ਬਣਾਉਣੀ ਆ, ਤੁਸੀਂ ਨਹੀਂ ਬਣਾਉਂਦੇ। ਸਾਬੀ ਉਹ ਵੀ ਦਿਨ ਹੈਗੇ ਜਿਹੜਾ ਮੇਰੇ ਸਾਈਂ ਜਿੰਨਾ ਵਾ। ਹੁਣ ਅਹ, ਜਦੋਂ ਸਕੂਲੋਂ ਆਉਣਾ ਪਹਿਲਾਂ ਲੱਭਣਾ ਮੰਮੀ ਕਿੱਥੇ ਆ।
ਤੇ ਮੰਮੀ ਹੁਣ ਵੀ ਤੇ ਮੈਂ ਲੱਭਦਾ ਹੀ ਆ।
ਹੁਣ ਤੇ ਫਾਰਮੈਲਟੀਆਂ ਹੀ ਪੂਰੀਆਂ ਕਰਦਾ ਵਾ, ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ ਸਾਬੀ ਤੇਰੇ ਵਿੱਚ।
ਮੰਮੀ ਕੀ ਮੈਂ ਪਹਿਲਾਂ ਮਾੜਾ ਕੀਤਾ ਚੰਗਾ ਕੀਤਾ ਤੇ ਹੁਣ ਮੈਂ ਮਾੜਾ ਚੰਗਾ ਹੁਣ ਕਰਨ ਡਿਆ।
ਪਹਿਲਾਂ ਤੈਨੂੰ ਮਾਂ ਦਾ ਫਿਕਰ ਹੈਗਾ ਸੀ, ਹੁਣ ਮਾਸਾ ਮਾਂ ਦਾ ਫਿਕਰ ਨਹੀਂ। ਮਾਂ ਹੈਗੀ ਆ ਘਰ, ਨਹੀਂ ਹੈਗੀ, ਬਿਮਾਰ ਵਾ ਕਿ ਠੀਕ ਵਾ, ਇਹ ਤੈਨੂੰ ਮਾਸਾ ਫਿਕਰ ਨਹੀਂ ਹੈਗਾ ਉਹਦਾ।
ਉਹ ਮੰਮੀ ਫਿਕਰ ਆ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਹੁਣ ਬਸ ਇੱਕੇ ਗੱਲ ਦਾ ਫਿਕਰ ਆ, ਸੁੱਖ ਸੁੱਖ ਸੁੱਖ, ਇਹਦਾ ਹੀ ਫਿਕਰ ਵਾ, ਹੋਰ ਕਿਸੇ ਗੱਲ ਦਾ ਤੈਨੂੰ ਫਿਕਰ ਨਹੀਂ ਹੈਗਾ।
ਉਹ ਮੰਮੀ ਇਹ ਤੁਹਾਡਾ ਐਵੇਂ ਵਹਿਮ ਹੀ ਆ, ਏਦਾਂ ਦੀ ਕੋਈ ਗੱਲ ਨਹੀਂ ਆ।
ਵਹਿਮ ਨਹੀਂ ਆ, ਸਾਰਾ ਕੁਝ ਸੱਚ ਵਾ, ਵਹਿਮ ਨਹੀਂ ਹੈਗਾ ਇਹਦੇ ਵਿੱਚ।
ਕੀ ਪਤਾ ਤੁਹਾਨੂੰ ਹੀ ਲੱਗਦਾ।
ਮੈਨੂੰ ਨਹੀਂ ਲੱਗਦਾ, ਮੈਂ ਲੱਗਦਾ ਨਹੀਂ ਆ ਮੈਨੂੰ, ਮੈਂ ਜਿਹੜੀ ਗੱਲ ਕਹਿੰਦੀ ਕਹਿੰਦੀ ਸੱਚੀ ਆ, ਤਦ ਕਰਕੇ ਤੁਹਾਨੂੰ ਲੱਗਦਾ ਸਾਡੀ ਮਾਂ ਹੀ ਨਹੀਂ ਚੰਗੀ। ਇਹੋ ਗੱਲ ਆ ਨਾ।
ਮੰਮੀ ਚੰਗੀ ਮਾੜੀ ਵਾਲੀ ਤੇ ਕੋਈ ਗੱਲ ਨਹੀਂ ਕਹੀ, ਬਹਿ ਜਾਓ ਵੀ।
ਬਹਿ ਕੇ ਕੀ ਕਰਾਂ ਜਦੋਂ ਤੂੰ ਮੇਰੇ ਨਾਲ ਗੱਲ ਹੀ ਨਹੀਂ ਕੋਈ ਚੱਜ ਦੀ ਕਰਨੀ, ਬਹਿ ਕੇ ਕਰਾਂ ਵੀ ਕੀ ਤੇਰੇ ਨਾਲ? ਸੌ ਮਾਂ ਪੁੱਤਾਂ ਦੀ ਸਲਾਹ ਹੁੰਦੀ ਆ, ਕਦੀ ਕਿਹਾ ਤੂੰ ਮੰਮੀ ਆ ਜਾ ਕੋਈ ਸਲਾਹ ਕਰ ਲਈਏ, ਕੋਈ ਕੰਮ ਕਰਨਾ ਪੁੱਛ ਲਈਏ?
ਕੀ ਪਤਾ। ਮੰਮੀ ਮੈਂ ਸਲਾਹ ਲੈਣ ਤੋਂ ਬਗੈਰ ਤੁਹਾਡੇ ਤੋਂ ਤੇ ਵੀਰ ਤੋਂ ਬਗੈਰ ਕੋਈ ਕੰਮ ਨਹੀਂ ਕਰਦਾ। ਸਾਰੇ ਕੰਮ ਤੁਹਾਡੀਆਂ ਸਲਾਹਾਂ ਨਾਲ ਤੇ ਵੀਰ ਦੀਆਂ ਸਲਾਹਾਂ ਨਾਲ ਹੁੰਦੇ, ਮੇਰੀ ਮਰਜ਼ੀ ਤਾਂ ਕਦੀ ਵੀ ਨਹੀਂ ਹੋਈ।
ਪਤਾ ਜਿੰਨੀਆਂ ਕੁ ਸਲਾਹਾਂ ਕਰਦਾ, ਪਹਿਲਾਂ ਆਪਣੀ ਘਰ ਦੀ ਨਾਲ ਸਲਾਹ ਕਰਕੇ ਫਿਰ ਵੀਰ ਨਾਲ ਕਰ ਲੈਣੀ, ਫਿਰ ਮੇਰੇ ਨਾਲ ਫਾਰਮੈਲਿਟੀ ਪੂਰੀ ਕਰ ਲੈਣੀ ਵੀ ਚਲੋ ਮੰਮੀ ਨੂੰ ਪੁੱਛ ਲੈਨੇ, ਆਖੂ ਨਾ ਮੰਮੀ ਪਿਆ ਨੂੰ ਪੁੱਛਿਆ ਨਹੀਂ ਆ।
ਕੀ ਪਤਾ ਤੁਹਾਨੂੰ ਕਿਹੜਾ ਵਹਿਮ ਹੈ ਏਦਾਂ ਦਾ।
ਮੈਨੂੰ ਨਹੀਂ ਵਹਿਮ ਪਿਆ, ਤੁਹਾਡੇ ਢਿੱਡ 'ਚ ਭਰਿਆ ਦੋਵਾਂ ਜੀਆਂ ਦੇ।
ਉਹ ਮੰਮੀ ਆਪਾਂ ਕਿਹਾ ਕੀ ਆ ਤੁਹਾਨੂੰ? ਨਾ ਸੁੱਖ ਕੋ ਕਹਿੰਦੀ ਆ ਨਾ ਮੈਂ ਤੁਹਾਨੂੰ ਕਹਿਣਾ ਵਾ, ਮੈਂ ਤੇ ਤੁਹਾਡੀ ਗੱਲ ਮੰਨਦਾ ਸਗੋਂ।
ਨਾ ਤੁਸੀਂ ਤੇ ਕਹਿੰਦੇ ਹੀ ਨਹੀਂ, ਕਹਿੰਦੇ ਮੈਂ ਗੁਰਮੀਤ ਮਨੀ ਆਪਾਂ ਹੀ ਤਿੰਨੇ ਜਣੇ ਕਹਿੰਦੇ, ਤੁਸੀਂ ਤਾਂ ਕੁਛ ਨਹੀਂ ਕਹਿੰਦੇ, ਤੁਸੀਂ ਤੇ ਕੂੰਦੇ ਹੀ ਨਹੀਂ ਵਿਚਾਰੇ ਤੇ।
ਰੋਟੀ ਕੀ ਖਾਣੀ ਆ, ਢਿੱਡ ਤੇ ਤੁਸੀਂ ਭਰਤਾ ਵਾ ਤੇ।
ਢਿੱਡ ਭਰਤਾ, ਸੱਚੀ ਗੱਲ ਆਖੀ ਨਾ, ਢਿੱਡ ਤਦ ਭਰਿਆ ਗਿਆ ਵਾ।
ਚੱਲਿਆ ਮੈਂ। ਹਾਂ
ਚੱਲਿਆ ਤੇ ਜਾ, ਮੈਨੂੰ ਸਾਨ ਕਰਨਾ ਵਾ, ਨਹੀਂ ਖਾਣੀ ਤੇ ਨਾ ਖਾ।
ਚੰਗਾ।
ਇਹੋ ਜੀ ਘਰ ਦੀ ਤੇ ਉਹੋ ਜਿਹਾ ਇਹ ਪਖੰਡ ਕਰਦੇ, ਪਖੰਡ ਇੰਨੇ ਆਉਂਦੇ ਆ ਵੀ ਕੋਈ ਰਹਿ ਰੱਬ ਦਾ ਨਾਂ। ਮਾਂ ਨਾਲ ਗੱਲਾਂ ਕਰਨੀਆਂ, ਦੱਸਣਾ ਪੁੱਛਣਾ, ਕੋਈ ਕਹਿਤਾ ਹੋਣਾ ਇਹਨੇ।